ਸਤਿ ਸ੍ਰੀ ਅਕਾਲ। ਨਿਹਾਲ। ਸਤਿ ਸ੍ਰੀ ਅਕਾਲ।
ਬੇਟਾ, ਕੀ ਨਾਮ ਹੈ ਤੁਹਾਡਾ ਤੇ ਜਿਹੜਾ ਤੁਹਾਨੂੰ 5 ਲੱਖ ਰੁਪਇਆ ਇਨਾਮ ਵਜੋਂ ਮਿਲਿਆ, ਉਹ ਕਿਹੜੀ ਗੱਲ ਤੋਂ ਮਿਲਿਆ ਔਰ ਕਿਹੜੇ ਕਿਹੜੇ ਕੰਪੀਟੀਸ਼ਨ ਲੜੇ ਆ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਲਕਪ੍ਰੀਤ ਕੌਰ ਹੈ ਅਤੇ ਮੈਂ ਪਿੰਡ ਨੱਥੂਵਾਲਾ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਮੈਂ ਅਕਾਲ ਅਕੈਡਮੀ ਪੜਾਣਾ ਦੀ ਵਿਦਿਆਰਥਣ ਹਾਂ ਅਤੇ ਹੁਸ਼ਿਆਰਪੁਰ ਵਿੱਚ ਪਿੰਡ ਖੈਰੜ ਅਸ਼ਰਵਾਲ ਵਿੱਚ ਚਾਰ ਮੁਕਾਬਲੇ ਹੋਏ ਨੇ, ਗੁਰਬਾਣੀ ਕੰਠ, ਗੁਰਬਾਣੀ ਕੀਰਤਨ ਅਤੇ ਕਵੀਸ਼ਰੀ ਤੇ ਸਵਾਲ ਜਵਾਬ। ਇਹਨਾਂ ਚਾਰਾਂ ਕੰਪੀਟੀਸ਼ਨ ਦੇ ਵਿੱਚ ਮੈਂ ਭਾਗ ਲਿਆ ਤੇ ਇਹਨਾਂ ਚਾਰਾਂ ਦੇ ਵਿੱਚੋਂ ਮੈਂ ਜਿੱਤ ਹਾਸਲ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਬੱਚੇ ਦੇ ਟੈਲੈਂਟ ਨੂੰ ਦੇਖ ਕੇ ਤੇ 24 5000 ਬੱਚਿਆਂ ਵਿੱਚੋਂ 1000 ਬੱਚਾ ਜਿਹੜਾ ਫਾਈਨਲ ਦੇ ਵਿੱਚ ਆਇਆ ਤੇ 1000 ਬੱਚਿਆਂ ਵਿੱਚੋਂ 24 ਬੱਚੇ ਉਹ ਸੀ ਜਿਨ੍ਹਾਂ ਨੇ ਚਾਰਾਂ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਸੀ। ਉਹਨਾਂ ਬੱਚਿਆਂ ਦਾ ਉਹਨਾਂ ਨੇ ਦੁਬਾਰਾ ਟੈਸਟ ਲਿਆ ਅਤੇ ਉਹਨਾਂ ਬੱਚਿਆਂ ਚੋਂ ਫਿਰ ਉਹਨਾਂ ਨੇ ਇੱਕ ਸਰਵੋਤਮ ਬੱਚਾ, ਜਿਹਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਉਹਨਾਂ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਜੀ ਨੇ ਮੈਨੂੰ ਆਪਣੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੇ ਇਸ ਮੁਕਾਮ ਤੇ ਪਹੁੰਚਾਇਆ। ਮੈਂ ਆਪਣੇ ਮਾਤਾ ਪਿਤਾ ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਅਤੇ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਮਾਤਾ ਪਿਤਾ ਜੀ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਵੀ, ਕਿਉਂਕਿ 2017 ਦੇ ਵਿੱਚ ਮੈਂ ਛੋਟੀ ਜਿਹੀ ਹੁੰਦੀ ਸੀ, ਉਦੋਂ ਮੈਨੂੰ ਪੰਜ ਪਿਆਰਿਆਂ ਦੇ ਨਾਮ, ਮੂਲ ਮੰਤਰ, ਗੁਰਮੰਤਰ, ਇਹਨਾਂ ਚੀਜ਼ਾਂ ਦਾ ਪਤਾ ਸੀ ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪਿੰਡ ਡੂਮਨੀ ਵਾਲਾ ਫਿਰੋਜ਼ਪੁਰ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ ਗਿਆ। ਉਦੋਂ ਮੇਰੇ ਮਾਤਾ ਜੀ ਨੇ ਮੈਨੂੰ ਗੋਦੀ ਵਿੱਚ ਬਿਠਾ ਕੇ ਤੇ ਮੂਲ ਮੰਤਰ ਦਾ ਪਾਠ ਅਤੇ ਪੰਜ ਪਿਆਰਿਆਂ ਦੇ ਨਾਮ ਮੈਂ ਉਦੋਂ ਬੋਲੇ ਸੀ, ਤਾਂ ਉਦੋਂ ਮੇਰਾ ਪਹਿਲਾ ਪ੍ਰਾਈਜ਼ ਸਾਈਕਲ ਸੀ। ਉਸ ਤੋਂ ਬਾਅਦ ਮੈਨੂੰ ਗੁਰਬਾਣੀ ਨਾਲ ਲਗਨ ਲੱਗੀ ਅਤੇ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ, ਮੇਰੇ ਪਿਤਾ ਜੀ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਦੇ ਹਨ ਅਤੇ ਮੈਂ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰਬਾਣੀ ਕੰਠ ਕਰਦੀ ਹਾਂ। ਤੇ ਦਰਬਾਰ ਸਾਹਿਬ ਵੀ, ਮਤਲਬ ਸਿੱਖ ਐਜੂਕੇਸ਼ਨ ਬੈਲਜੀਅਮ ਵੱਲੋਂ ਮੈਂ ਪੰਜ ਤਖਤਾਂ ਤੇ ਦਰਸ਼ਨ ਕਰ ਚੁੱਕੀ ਹਾਂ ਅਤੇ ਉੱਥੇ ਕੀਰਤਨ, ਕਵੀਸ਼ਰੀ, ਕਵਿਤਾ ਗਾਇਨ ਕਰ ਚੁੱਕੀ ਹਾਂ। ਮੈਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਅਤੇ ਆਪਣੇ ਮਾਤਾ ਪਿਤਾ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕਰਦੀ ਹਾਂ ਅਤੇ ਮੈਂ ਆਸ ਕਰਦੀ ਹਾਂ ਕਿ ਮੇਰੇ ਮਾਤਾ ਪਿਤਾ ਜੀ ਮੈਨੂੰ ਹੋਰ ਇਸ ਚੀਜ਼ ਦੇ ਵਿੱਚ ਮਦਦ ਦੇਣ ਤਾਂ ਜੋ ਮੈਂ ਅੱਗੇ ਵੀ ਮੁਕਾਮ ਦੇ ਵਿੱਚ ਪਹੁੰਚਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਕੌਰ ਹੈ ਅਤੇ ਮੈਂ ਪਲਕਪ੍ਰੀਤ ਕੌਰ ਬੇਟੀ ਦੀ ਮਾਤਾ ਜੀ ਹਾਂ।
ਸਾਨੂੰ ਬਹੁਤ ਵਧੀਆ ਇਹ ਮਹਿਸੂਸ ਹੋ ਰਿਹਾ, ਕਿਉਂਕਿ ਪਹਿਲੀ ਗੱਲ ਇਹ ਆ ਕਿ ਉਹ ਬੱਚਾ ਕਦੀ ਨਹੀਂ ਜਿੱਤਦਾ ਜਿਹੜਾ ਭਾਗ ਨਹੀਂ ਲੈਂਦਾ। ਜੇ ਆਪਾਂ ਭਾਗ ਨਹੀਂ ਲਵਾਂਗੇ ਤੇ ਆਪਾਂ ਜਿੱਤਣ ਦੀ ਆਸ ਵੀ ਨਹੀਂ ਰੱਖ ਸਕਦੇ। ਦੂਸਰੀ ਗੱਲ, ਜਦੋਂ ਬੱਚੇ ਭਾਗ ਲੈਂਦੇ ਨੇ, ਕਈਆਂ ਦਾ ਟਾਰਗੇਟ ਇਹ ਹੁੰਦਾ ਹੈ, ਜਿਵੇਂ ਉਹਨਾਂ ਨੇ ਹਰੇਕ ਪ੍ਰਾਈਜ਼ ਵਿੱਚ ਰੱਖਿਆ ਸੀਗਾ ਵੀ ਪਹਿਲਾ ਇਨਾਮ ਜਿਹੜਾ ਆ ਉਹ 1 ਲੱਖ ਦਾ ਸੀਗਾ। ਚਾਰਾਂ ਮੁਕਾਬਲਿਆਂ ਵਿੱਚੋਂ ਹਰੇਕ ਬੱਚੇ ਦਾ ਜਿਹੜਾ ਪਹਿਲਾ ਇਨਾਮ ਸੀ ਉਹ 1 ਲੱਖ ਦਾ ਰੱਖਿਆ ਗਿਆ ਸੀ। ਉਹਨਾਂ ਚਾਰਾਂ ਮੁਕਾਬਲਿਆਂ ਤੋਂ ਹਟ ਕੇ ਜਿਹੜਾ ਇਹ ਇਨਾਮ ਸੀਗਾ, ਸਰਵੋਤਮ ਇਨਾਮ ਜਿਹੜਾ ਉਹਨਾਂ ਨੇ ਇੱਕ ਬੱਚੇ ਨੂੰ ਦੇਣਾ ਸੀਗਾ, ਜੋ ਕਿ ਗੁਰੂ ਸਾਹਿਬ ਜੀ ਨੇ ਬੇਟੀ ਪਲਕਪ੍ਰੀਤ ਕੌਰ ਦੀ ਝੋਲੀ 'ਚ ਪਾਇਆ। ਪਰ ਸਾਨੂੰ ਇਸ ਚੀਜ਼ ਦੀ ਬਿਲਕੁਲ ਵੀ ਕਹਿ ਦਈਏ ਵੀ ਅਸੀਂ ਆਸ ਨਹੀਂ ਲਾਈ ਸੀ। ਇੱਥੋਂ ਤੱਕ ਕਿ ਅਸੀਂ ਇਹ ਵੀ ਨਹੀਂ ਸੋਚਿਆ ਸੀ ਵੀ ਇਹ ਪਹਿਲੇ ਸਥਾਨ 'ਤੇ ਆਏਗੀ ਜਾਂ ਦੂਜੇ 'ਤੇ ਆਏਗੀ। ਹਾਲਾਂਕਿ ਜਦੋਂ ਉਹਨਾਂ ਨੇ ਸਾਨੂੰ ਦੱਸਿਆ, ਮਤਲਬ ਨਾਮ ਬੋਲਿਆ, ਸਾਡੇ ਫੇਸ ਦੇ ਉਹ ਦੱਸ ਨਹੀਂ ਸਕਦੇ ਤੁਹਾਨੂੰ ਵੀ ਵਰਡ ਨਹੀਂ ਹੈਗੇ ਸੀ ਵੀ ਕਿਵੇਂ ਅਸੀਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰੀਏ ਵੀ ਸਾਡਾ ਬੱਚਾ ਵੀ ਇਸ ਲਾਇਕ ਗੁਰੂ ਸਾਹਿਬ ਜੀ ਨੇ ਸਮਝਿਆ, ਕਿਉਂਕਿ ਬੱਚੇ ਹਰੇਕ ਦੇ ਹੀ ਹੁੰਦੇ ਨੇ ਤੇ ਮਾਪਿਆਂ ਲਈ ਭਾਵੇਂ ਉਹ ਬੱਚਾ ਛੋਟਾ ਆ, ਵੱਡਾ ਆ, ਆਪਾਂ ਕਹਿੰਦੇ ਵੀ ਸਾਡੇ ਲਈ ਲਾਡਲਾ ਆ ਜਾਂ ਮੇਰਾ ਬੱਚਾ ਸਭ ਤੋਂ ਵਧੀਆ ਆ, ਸਭ ਤੋਂ ਬੈਸਟ ਕਰਦਾ। ਪਰ ਜਦੋਂ ਅਸੀਂ ਉਸ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਦੇਖਿਆ, ਦੇਖਣ ਤੋਂ ਬਾਅਦ ਸਾਨੂੰ ਲੱਗਦਾ ਸੀ ਵੀ ਇਹ ਟੀਮ ਆ ਜਿਹੜੀ ਇਹਨੂੰ ਫਸਟ ਪ੍ਰਾਈਜ਼ ਮਿਲਣਾ ਚਾਹੀਦਾ ਆ, ਇਹ ਟੀਮ ਆ ਇਹਨੂੰ ਸੈਕਿੰਡ ਪ੍ਰਾਈਜ਼ ਮਿਲਣਾ ਚਾਹੀਦਾ, ਜੋ ਕਿ ਸਾਡੇ ਅਕੋਰਡਿੰਗ ਸਾਡੀ ਜੱਜਮੈਂਟ ਸੀ। ਪਰ ਜਿਹੜੇ ਉੱਥੇ ਜੱਜ ਆਏ ਸੀਗੇ, ਜਦੋਂ ਕੁਆਲੀਫਾਈ ਰਾਊਂਡ ਹੋਇਆ, ਉਦੋਂ ਉਹਨਾਂ ਨੇ ਜਿਵੇਂ ਕਹਿ ਲਈਏ ਲੋਕਲ ਜੱਜ ਸਾਹਿਬਾਨ ਸੀਗੇ, ਫਾਈਨਲ ਦੇ ਵਿੱਚ ਉਹਨਾਂ ਨੇ ਗੁਰਬਾਣੀ ਕੰਠ ਮੁਕਾਬਲੇ ਵਿੱਚ ਤਖਤ ਸ੍ਰੀ ਅਨੰਦਪੁਰ ਸਾਹਿਬ ਤੋਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਗਿਆਨੀ ਰਘਬੀਰ ਸਿੰਘ ਜੀ, ਜੋ ਕਿ ਗੁਰਬਾਣੀ ਕੰਠ ਮੁਕਾਬਲੇ ਦੀ ਜੱਜਮੈਂਟ ਕਰਨ ਆਏ ਸੀ। ਤੇ ਜਦੋਂ ਉਹਨਾਂ ਨੇ ਬੇਟੀ ਤੋਂ ਗੁਰਬਾਣੀ ਸੁਣੀ, ਕਿਉਂਕਿ ਅਸੀਂ ਉਹਨਾਂ ਨੂੰ ਇਸ ਮੁਕਾਬਲੇ ਤੋਂ ਪਹਿਲੇ ਵੀ ਇੱਕ ਵਾਰੀ ਮਿਲ ਚੁੱਕੇ ਸੀ, ਉਹਨਾਂ ਨੇ ਬੇਟੀ ਤੋਂ ਕਵਿਤਾ ਅਤੇ ਕੀਰਤਨ ਸਰਵਣ ਕੀਤਾ ਸੀਗਾ। ਉਦੋਂ ਵੀ ਉਹਨਾਂ ਨੇ ਬੇਟੀ ਨੂੰ ਆਸ਼ੀਰਵਾਦ ਦਿੱਤਾ ਸੀ ਵੀ ਬੇਟਾ, ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਤੁਸੀਂ ਅੱਗੇ ਤੱਕ ਜਾਓਗੇ। ਪਰ ਉਹ ਬੋਲ ਉਹਨਾਂ ਨੇ ਲਗਭਗ 2 ਤੋਂ 3 ਸਾਲ ਪਹਿਲੇ ਬੋਲੇ ਸੀਗੇ, ਜੋ ਕਿ ਅੱਜ ਉਹ ਸੱਚ ਵੀ ਹੋਏ ਨੇ। ਤੇ ਇੱਥੋਂ ਤੱਕ ਪਹੁੰਚਣ ਤੇ ਜਿਹੜਾ ਸਭ ਤੋਂ ਵੱਡਾ ਸਹਿਯੋਗ ਆ, ਉਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਜ਼ੋਨਲ ਪ੍ਰਧਾਨ ਸਰਦਾਰ ਇੰਦਰਪਾਲ ਸਿੰਘ ਜੀ ਦਾ ਹੈ, ਕਿਉਂਕਿ ਜੇ ਉਹ ਸਾਨੂੰ ਇਸ ਪਾਸੇ ਨਾ ਤੋਰਦੇ ਤਾਂ ਸਾਨੂੰ ਨਹੀਂ ਲੱਗਦਾ ਵੀ ਸਾਡਾ ਬੱਚਾ ਅੱਜ ਇੱਥੇ ਖੜਾ ਹੋਣਾ ਸੀਗਾ। ਸੋ ਅਸੀਂ ਤਹਿ ਦਿਲੋਂ ਸਭ ਤੋਂ ਪਹਿਲੇ ਵੀਰ ਇੰਦਰਪਾਲ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਵੀ ਕਰਦੇ ਹਾਂ ਕਿ ਉਹ ਆਪਣੀ ਬੇਟੀ ਨੂੰ ਇਸੇ ਤਰ੍ਹਾਂ ਹੀ ਆਸ਼ੀਰਵਾਦ ਦਿੰਦੇ ਰਹਿਣ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਹਾਡਾ ਕੀ ਨਾਮ ਹੈ ਤੇ ਤੁਹਾਡੀ ਜਿਹੜੀ ਬੇਟੀ ਹੈ ਉਹ ਅੱਜ 5 ਲੱਖ ਰੁਪਈਆ ਜਿਹੜੀ ਆ ਉਹ ਗੁਰਬਾਣੀ ਦੇ ਮੁਕਾਬਲਿਆਂ ਵਿੱਚ ਜਿੱਤੀ ਹੈ, ਕਿੱਦਾਂ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਿੰਦਰਪਾਲ ਸਿੰਘ ਹੈ। ਮੈਂ 2012 ਦੇ ਵਿੱਚ ਮੈਨੂੰ ਨੱਥੂ ਵਾਲੇ ਪਿੰਡ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਬਖਸ਼ੀ ਸੀ। ਮੈਂ ਬਹੁਤ ਹੀ ਧੰਨਵਾਦ ਕਰਦਾ ਪਿੰਡ ਨੱਥੂ ਵਾਲੇ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਅੱਜ ਤੱਕ ਮੇਰੇ ਨਾਲ ਖੜ੍ਹ ਕੇ ਇਹ ਸੇਵਾ ਸਾਰੀ ਨਿਭਾਉਂਦੇ ਪਏ ਹਨ। 2018 ਦੇ ਵਿੱਚ ਇਸ ਬੱਚੀ ਦਾ ਜਿਹੜਾ ਕੰਪੀਟੀਸ਼ਨ ਹੋਇਆ ਸੀਗਾ ਪਿੰਡ ਉਮਣੀ ਵਾਲੇ, ਉੱਥੇ ਬੱਚੀ ਨੇ ਪੰਜ ਪਿਆਰਿਆਂ ਦੇ ਨਾਮ ਮੂਲ ਮੰਤਰ ਸੁਣਾਇਆ ਸੀਗਾ ਅਤੇ ਉਸ ਨੂੰ ਵੇਖ ਕੇ ਸਾਡੇ ਸਤਿਕਾਰਯੋਗ ਸਰਦਾਰ ਇੰਦਰਪਾਲ ਸਿੰਘ, ਇਹਨਾਂ ਨੇ ਸਾਨੂੰ ਗਾਈਡ ਕੀਤਾ ਅਤੇ ਇਹਨਾਂ ਨੇ ਵੇਖਿਆ ਵੀ ਚਲੋ ਇਸ ਪਰਿਵਾਰ ਦੇ ਵਿੱਚ ਕੁਛ ਹੈਗਾ। ਇਹਨਾਂ ਨੇ ਸਾਨੂੰ ਗਾਈਡ ਕੀਤਾ ਅਤੇ ਸਾਨੂੰ ਕਿਹਾ ਵੀ ਤੁਸੀਂ ਬੱਚੀ ਦੇ ਵਿੱਚ ਕੁਛ ਹੈਗਾ, ਤੁਸੀਂ ਇਸ ਬੱਚੀ ਨੂੰ ਅੱਗੇ ਤੋਰੋ। ਅਸੀਂ ਇਹਨਾਂ ਦੀ ਪ੍ਰੇਰਨਾ ਦੇ ਨਾਲ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਤੱਕ ਇਸ ਮੁਕਾਮ ਦੇ ਉੱਤੇ ਪਹੁੰਚਾਇਆ ਹੈ। ਸਾਡੀ ਬੱਚੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਅਸੀਂ ਇਹ ਜਦੋਂ ਬੱਚੇ ਘਰੋਂ ਜਾਂਦੇ ਹਨ, ਅਸੀਂ ਇਹਨਾਂ ਨੂੰ ਇਹ ਸਮਝਾ ਕੇ ਭੇਜਦੇ ਹਾਂ ਵੀ ਬੱਚੇ, ਆਪਾਂ ਜਿੱਤਣ ਨਹੀਂ ਚੱਲੇ, ਆਪਾਂ ਸਿੱਖਣ ਚੱਲੇ ਹਾਂ। ਦੂਸਰੀ ਅਰਦਾਸ ਬੇਨਤੀ ਅਸੀਂ ਇਹਨਾਂ ਨੂੰ ਇਹ ਕਹਿੰਦੇ ਹਾਂ ਵੀ ਜਦੋਂ ਵੀ ਸਟੇਜ 'ਤੇ ਚੜ੍ਹਨਾ ਅਤੇ ਗੁਰੂ ਸਾਹਿਬ ਨੂੰ ਇਹ ਕਹਿਣਾ, ਆਪਾਂ ਅਰਦਾਸ ਕਰਨੀ ਨਾ, ਗੁਰੂ ਸਾਹਿਬ ਨੂੰ ਇਹ ਕਹਿਣਾ ਹੈ ਆਪਾਂ ਵੀ ਗੁਰੂ ਸਾਹਿਬ ਜੀ, ਸਾਨੂੰ ਕੁਛ ਨਹੀਂ ਆਉਂਦਾ। ਜੇ ਆਪਾਂ ਕਹਾਂਗੇ ਨਾ ਸਾਨੂੰ ਕੁਛ ਆਉਂਦਾ, ਫਿਰ ਹੋ ਸਕਦਾ ਵੀ ਬੱਚਾ ਨਾ ਜਿੱਤ ਸਕੇ। ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ, ਮਹਾਰਾਜ ਵੀ ਸਾਨੂੰ ਕੁਛ ਨਹੀਂ ਆਉਂਦਾ, ਜੋ ਤੁਸੀਂ ਬੁਲਾਓਗੇ ਉਹੀ ਬੋਲਣਾ। ਅਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਬੱਚੀ 5 ਲੱਖ ਦਾ ਇਨਾਮ ਜਿੱਤ ਕੇ ਲੈ ਕੇ ਆਈ ਹੈ ਅਤੇ ਅਸੀਂ ਸਾਰੀ ਟੀਮ ਦਾ, ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਖੜ੍ਹ ਕੇ ਅੱਜ ਸਾਡੀ ਬੱਚੀ ਨੂੰ ਇਸ ਮੁਕਾਮ 'ਤੇ ਪਹੁੰਚਾਇਆ ਹੈ। ਵੈਸੇ ਮੇਰਾ ਪਿਛਲਾ ਪਿੰਡ, ਪਿੰਡ ਹੱਕੇ ਵਾਲਾ, ਇੱਛੇ ਵਾਲਾ ਹੈ। 2012 ਦੇ ਵਿੱਚ ਮੈਨੂੰ ਸੇਵਾ ਮਿਲੀ ਸੀ ਨੱਥੂ ਵਾਲੇ ਪਿੰਡ ਦੀਆਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਜਿਹੜਾ ਅੱਜ ਇੱਕ ਸਮਾਗਮ ਰੱਖਿਆ ਗਿਆ ਇੱਕ ਬੇਟੀ ਦੇ ਸਨਮਾਨ ਵਜੋਂ, ਇਹ ਕੀ ਹੈ ਜੀ?
ਇਹ ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ Ferozepur ਜ਼ੋਨ ਵੱਲੋਂ ਸਾਡੇ ਫਿਰੋਜ਼ਪੁਰ ਦਾ ਮਾਣ ਹੈ ਬੇਟੀ ਪਲਕਪ੍ਰੀਤ ਕੌਰ, ਜਿਹੜੀ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਰਾਜ ਪੱਧਰੀ ਗੁਰਬਾਣੀ ਕੰਠ ਮੁਕਾਬਲੇ ਦੇ ਵਿੱਚ ਪੂਰੇ ਸੂਬੇ ਦੇ ਵਿੱਚੋਂ 5000 ਬੱਚਿਆਂ ਦੇ ਵਿੱਚੋਂ ਪਹਿਲਾ ਸਥਾਨ ਲੈ ਕੇ ਆਈ ਹੈ। ਤਾਂ ਜਦੋਂ ਬੱਚਾ ਫਿਰੋਜ਼ਪੁਰ ਪਹੁੰਚਿਆ ਤਾਂ ਇਸ ਸੰਸਥਾ ਦੇ ਨਾਲ ਬੱਚਾ ਜੁੜਾ ਹੋਣ ਕਰਕੇ ਤਾਂ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਇਸ ਬੱਚੇ ਨੂੰ ਸਨਮਾਨਿਤ ਕੀਤਾ। ਮੈਂ ਸਮਝਦਾ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿੱਥੇ ਬੱਚਿਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਹੋਰ ਗਤੀਵਿਧੀਆਂ ਦੀ ਇੱਕ ਬੜੀ ਵੱਡੀ ਦੌੜ ਲੱਗੀ, ਉੱਥੇ ਗੁਰਬਾਣੀ ਨਾਲ ਇਹ ਬੱਚੇ ਨੇ ਜੁੜ ਕੇ 17 ਬਾਣੀਆਂ ਜਿਹੜੀਆਂ ਨੇ ਕੰਠ ਉਚਾਰਨ ਕੀਤਾ ਹੈ, ਤਾਂ ਇਹ ਸਾਡੇ ਦੂਸਰੇ ਨੌਜਵਾਨ ਬੱਚਿਆਂ ਦੇ ਲਈ ਇੱਕ ਬਹੁਤ ਵੱਡਾ ਪ੍ਰੇਰਨਾ ਹੈ। ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੱਚੇ ਤੋਂ ਪ੍ਰੇਰਿਤ ਹੋ ਕੇ ਹੋਰ ਬੱਚੇ ਵੀ ਇਸ ਕੰਮ ਨਾਲ ਲੱਗਣਗੇ ਔਰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜੋ ਇਹ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਨੈਤਿਕ ਕਦਰਾਂ ਕੀਮਤਾਂ ਨਾਲ ਜੋੜਨ ਦਾ ਉਪਰਾਲਾ ਕਰ ਰਿਹਾ ਹੈ, ਉਹ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਬੱਚਾ ਤੇ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਕੇ ਸਮਾਜ ਨੂੰ ਸਹੀ ਰਸਤੇ ਤੇ ਲੈ ਕੇ ਆਉਣ। ਮੈਂ ਆਪਣੇ ਵੱਲੋਂ ਇਸ ਬੇਟੀ ਨੂੰ, ਪਲਕਪ੍ਰੀਤ ਨੂੰ, ਇਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਇਹਨਾਂ ਦੀ ਸੰਸਥਾ ਨੂੰ ਜਿਹੜੀ ਹੈ ਮੁਬਾਰਕਬਾਦ ਦਿੰਦਾ।